ਚੱਜ ਨਾਲ ਯਾਰ ਤੂੰ।
ਹਾਏ ਹਾਏ ਹਾਏ।
ਆਹ ਬਣੀ ਆ ਗੱਲ। ਕੋਈ ਨਾ ਕੋਈ ਹੱਥ ਜਾਂ ਪੈਰ ਕੋਈ ਵੀ ਧਰਤੀ ਨਾਲ ਟੱਚ ਹੋਇਆ ਹੋਣਾ ਜ਼ਰੂਰੀ ਆ, ਫੇਰ ਇਹ ਕਰੰਟ ਮਾਰਦਾ ਨਾ, ਊਂ ਨਹੀਂ ਮਾਰਦਾ।
ਹਾਂ,
ਡਰ ਲੱਗਦਾ ਯਾਰ, ਖੜ ਜਾ।
ਲਓ ਵੀ ਮਿੱਤਰੋ, ਅੱਜ ਇੱਕ ਸਾਇੰਸ ਦੀ ਟ੍ਰਿਕ ਆ ਜਿਹੜੀ ਉਹ ਆਪਾਂ ਕਰਕੇ ਦੇਖਣ ਲੱਗੇ ਆਂਗੇ। ਆਹ ਮਾਈਕ ਆ ਜਿਹੜਾ ਇਹ ਪਾਸੇ ਰੱਖਿਆ ਆਪਣੇ ਤੋਂ, ਕਿਉਂਕਿ ਇਹਦੇ ਟ੍ਰਿਕ ਦੇ ਵਿੱਚ ਕੋਈ ਵੀ ਇਲੈਕਟ੍ਰੋਨਿਕ ਚੀਜ਼ ਜਿਹੜੀ ਬੰਦੇ ਦੇ ਨੇੜੇ ਜਾਂ ਕੋਲੇ ਜਾਂ ਲੱਗੀ ਟੱਚ ਨਹੀਂ ਹੋਣੀ ਚਾਹੀਦੀ ਹਨਾ। ਉਹਨੂੰ ਧਰਤੀ ਤੋਂ ਪੈਰ ਵੀ ਤਾਂ ਹੋਣੇ ਚਾਹੀਦੇ, ਕੁਰਸੀ ਵੀ ਰਬੜ ਦੀ ਹੋਣੀ ਚਾਹੀਦੀ ਜਿਹਦੇ ਤੇ ਬੈਠਣਾ ਹੈਗਾ, ਠੀਕ ਹੈ। ਤਾਂ ਕਰਕੇ ਮੈਂ ਮਾਈਕ ਵੀ ਪਾਸੇ ਰੱਖਿਆ, ਕੋਈ ਘੜੀ, ਫੋਨ ਸਾਰਾ ਕੁਝ, ਕੁਝ ਨਹੀਂ ਮੇਰੇ ਕੋਲੇ, ਠੀਕ ਹੈ ਬਈ। ਤੇ ਟ੍ਰਿਕ ਦਾ ਕੰਮ ਕੀ ਹੈਗਾ ਵੀ ਮੇਰੇ ਢੂਈ ਦੇ ਵਿੱਚ ਆਹ ਮਗਰੋਂ ਹਨਾ ਜਿਹੜਾ ਬਣਾਇਆ ਹੋਇਆ ਕੋਟਲਾ ਜਿਹਾ, ਇਹਨੇ ਮਾਰਨਾ ਹੈਗਾ ਘੱਟੋ ਘੱਟ 10 ਤੋਂ 20 ਵਾਰੀ, 20 ਵਾਰੀ ਮਾਰਨਾ ਘੱਟੋ ਘੱਟ ਬਈ। ਉਦੋਂ ਬਾਅਦ ਨੇੜੇ ਨਾਲ ਨਹੀਂ ਟੱਚ ਨਾ ਕਰਦੀ ਮੈਨੂੰ, ਠੀਕ ਹੈ।
ਨਹੀਂ ਕਰਦਾ ਉਦੋਂ ਬਾਅਦ ਮੈਂ ਹੱਥ ਲਾਉਣਾ।
ਤੇ ਬਈ ਉਦੋਂ ਬਾਅਦ ਇੱਕ ਕਰੰਟ ਦੀ ਚੰਗਿਆੜੀ ਜਿਹੀ ਨਿਕਲਦੀ ਹੁੰਦੀ ਆ ਨਾ, ਆਪਾਂ ਉਹ ਟੈਸਟ ਕਰਕੇ ਵੇਖਣਾ ਵੀ ਨਿਕਲਦੀ ਆ ਕਿ ਨਹੀਂ ਨਿਕਲਦੀ ਗੀ, ਠੀਕ ਆ। ਤੇ ਲੈ ਬਈ ਕਰਦੀ ਸਟਾਰਟ, ਮੈਂ ਕਿਹੜਾ ਪਰੇ ਹੋ ਜਾ ਕਰਾਂ ਨੂੰ। ਲੈ ਬਈ ਮਾਰ, ਖਿੱਚ ਕੇ ਖਿੱਚ ਕੇ ਖਿੱਚ ਕੇ ਪੂਰਾ ਇੱਧਰ ਗਾਹਾਂ ਵੱਜਦੀ ਆ ਮੇਰੇ ਗਾਹਾਂ ਬਾਈ, ਇੱਧਰ ਦੀ ਵੱਜਦੀ ਆ, ਥੋੜੇ ਪਿੱਛੇ ਹੋ ਕੇ ਮਾਰ।
ਜ਼ੋਰ ਨਾਲ ਮਾਰ ਪੂਰਾ, ਪਤਾ ਵੀ ਲੱਗੇ ਪੂਰਾ। ਹਾਂ,
ਹਾਂ ਮਾਰ ਜ਼ੋਰ ਦੀ, ਹਾਂ ਪਿੱਛੇ ਹੋ ਕੇ ਮਾਰਦਾ ਨਹੀਂ ਚੱਜ ਨਾਲ ਯਾਰ ਤੂੰ।
ਪੂਰਾ ਲਿਆ ਪਿੱਛੋਂ ਖਿੱਚ ਕੇ। ਹਾਏ ਹਾਏ ਹਾਏ।
ਹਾਂ ਹਾਂ ਆਹ ਬਣੀ ਆ ਗੱਲ।
ਹਾਂ, ਪਤਾ ਲੱਗਦਾ ਨਾ।
ਹਾਂ ਐਂ ਤਾਂ ਧੜਕਾ ਪੈਂਦਾ ਉਹਦਾ ਪੂਰਾ।
ਇਹ ਕਿੰਨੇ ਮਿੰਟ ਮਾਰਨਾ ਹੁੰਦਾ?
ਉਹਨੇ ਮਾਰਦੇ 10 20 ਵਾਰੀ ਕਹਿੰਦਾ। ਮੇਰੀ ਗੱਲ ਸੁਣ, ਹੋ ਗਿਆ,
ਠੀਕ ਹੈ।
ਠੀਕ ਹੈ। ਲੈ ਵੀ ਹੁਣ ਇੱਕ ਹੱਥ ਲਾ ਥੱਲੇ, ਧਰਤੀ ਨਾਲ ਟੱਚ ਕਰ। ਇਹ ਵੀ ਮਿੱਤਰੋ ਮਾਰੀ ਚੱਲ, ਤੂੰ ਮਾਰੀ ਚੱਲ, ਫੜਨਾ ਮੈਂ ਫੜ ਆ ਮੇਰੇ ਮਾਈਕ ਨੇੜੇ ਕਰਦੇ, ਮੈਂ ਬੋਲਣਾ ਕੋਈ ਮੈਂ, ਠੀਕ ਹੈ।
ਆ ਮੈਂ ਮਾਈਕ ਫੜੀ ਬਾਈ। ਆ ਜਾ ਤੂੰ ਕੋਲੇ ਆ ਜਾ, ਕੋਈ ਨਾ, ਤੂੰ ਇੱਧਰ ਕੋਲੇ ਆ ਜਾ।
ਮਿੱਤਰੋ ਇਹਦੇ ਵਿੱਚ ਟ੍ਰਿਕ 'ਚ ਇੱਕ ਗੱਲ ਹੋਰ ਆ ਵੀ ਇੱਕ ਬੰਦੇ ਦਾ ਕੋਈ ਨਾ ਕੋਈ ਹੱਥ ਜਾਂ ਪੈਰ ਕੋਈ ਵੀ ਧਰਤੀ ਨਾਲ ਟੱਚ ਹੋਇਆ ਹੋਣਾ ਜ਼ਰੂਰੀ ਆ, ਫੇਰ ਇਹ ਕਰੰਟ ਮਾਰਦਾ ਹੁੰਦਾ, ਊਂ ਨਹੀਂ ਮਾਰਦਾ ਹੁੰਦਾ, ਠੀਕ ਹੈ।
ਠੋਕੀ ਚੱਲੀ ਤੂੰ, ਰੁਕੀ ਨਾ।
ਲੈ ਲੈ ਮਾਰ ਓਏ,
ਡਰ ਲੱਗਦਾ ਯਾਰ।
ਫੜ ਜਾ।
ਓ ਮਾਰ ਯਾਰ, ਉਹ ਸੱਚੀ ਮਾਰਦਾ ਯਾਰ। ਹੋਰ ਯਾਰ ਸੱਚੀ ਬਾਈ, ਤੂੰ ਲਾ ਕੇ ਵੇਖ ਲਾ ਯਾਰ।
ਡੱਬੜਾ ਕਰੰਟ ਦੇ ਸੱਚੀ ਆਇਆ ਚੰਗਿਆੜਾ
ਚਿਗੜਾ ਮਾਰਦਾ ਯਾਰ, ਤੇਰਾ ਸਾਹ ਝਰਨਾਟ ਜੀ ਲਿਆਦੀ
ਮਿੱਤਰੋ। ਮੈਂ ਕਰੀ ਨੇ ਮਿੱਤਰੋ, ਸੱਚੀ ਮੁੱਚੀ ਗੱਲ ਆ, ਤੁਸੀਂ ਕਰਕੇ ਵੇਖੋ ਘਰੇ ਟਰਾਈ ਕਦੇ ਵੀ ਹਨਾ। ਸੱਚੀ ਚੰਗਿਆੜਾ ਫੀਲ ਆਉਂਦਾ, ਵੀਡੀਓ 'ਚ ਸ਼ਾਇਦ ਦਿਖਿਆ ਹੋਵੇ ਨਾ ਦਿਖਿਆ ਹੋਵੇ, ਸੱਚੀ ਮੁੱਚੀ ਚੰਗਿਆੜਾ ਨਿਕਲਿਆ ਮਿੱਤਰੋ ਕਿ ਨਾ
ਸਰੀਰ ਚ ਪੂਰੀ ਝਰਨਾਟ ਜੀ ਲਿਆਦੀ ਯਾਰ।
ਨਾਲ ਵੜਕ ਕੇ ਵੱਜਿਆ। ਕਰਕੇ ਵੇਖਿਓ ਲਾਜ਼ਮੀ।
ਦੁਬਾਰਾ ਟਰਾਈ ਕਰਨਾ।
ਤੇ ਵੀਡੀਓ ਚੰਗੀ ਲੱਗੀ,
ਨਹੀਂ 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 ਯਾਰ, ਬਾਲੀ ਸਾਰਾ
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਮਿੱਤਰੋ ਖਿੱਚ ਕੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।